ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਖਰਕਾਰ ਕਿੱਥੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਚੁਣੇ ਗਏ ਸੀ ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਦੇ ਕਿਸਾਨਾਂ ਵੱਲੋਂ, ਪੰਜਾਬ ਦੇ ਬੇਰੁਜ਼ਗਾਰਾਂ ਵੱਲੋਂ, ਤੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੱਥੇ ਨੇ? ਅੱਜ ਲੋਕ ਹੜ੍ਹਾਂ ਦੇ ਵਿੱਚ ਡੁੱਬੇ ਹੋਏ ਨੇ ਤੇ ਲੋਕਾਂ ਵੱਲੋਂ ਜਿਹੜੇ ਨੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੱਥੇ ਨੇ? ਕਿਸੇ ਤਰ੍ਹਾਂ ਦੀ ਕੋਈ ਸਟੇਟਮੈਂਟ ਨਿਕਲ ਕੇ ਨਹੀਂ ਆ ਰਹੀ, ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਦੇਣ ਦੀ ਗੱਲ ਨਹੀਂ ਆ ਰਹੀ। ਕਿੱਥੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਵਿਧਾਇਕ ਜਿਹੜੇ ਉੱਚੀ ਉੱਚੀ ਜਿਹੜੇ ਸਪੀਚਾਂ ਦੇ ਦਿੰਦੇ ਅਕਸਰ ਹੀ ਨਜ਼ਰ ਆਉਂਦੇ ਸੀ? ਜੇਕਰ ਗੱਲ ਕਰੀਏ ਤਾਂ ਹੁਣ ਜਿਹੜੇ ਚਾਰ ਇਲਾਕੇ ਹੜ੍ਹਾਂ ਦੇ ਵਿੱਚ ਡੁੱਬੇ ਹੋਏ ਨੇ, ਜਿੱਥੇ ਲੋਕ ਆਪਣੀ ਪਾਣੀ ਦੀ ਇੰਨੀ ਕੁ ਜ਼ਿਆਦਾ ਮਾਤਰਾ ਵੱਧ ਚੁੱਕੀ ਹੈ, ਲੋਕਾਂ ਨੂੰ ਘਰ ਡੁੱਬਣ ਤੱਕ ਆ ਗਏ ਨੇ, ਜ਼ਮੀਨਾਂ ਡੁੱਬ ਗਈਆਂ ਨੇ, ਲੋਕਾਂ ਦੇ ਪਸ਼ੂ ਡੁੱਬ ਗਏ ਨੇ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਮੈਂ ਤੁਹਾਨੂੰ ਮੁਰਗੀ ਤੇ ਦਵਾਂਗਾ, ਮੈਂ ਤੁਹਾਨੂੰ ਕੁੱਤੇ ਬਿੱਲੀ ਤੇ ਦਿਆਂਗਾ ਮੁਆਵਜ਼ਾ, ਉਹ ਹੁਣ ਪੰਜਾਬ ਦੇ ਮੁੱਖ ਮੰਤਰੀ ਕਿੱਧਰ ਨੇ? ਉੱਤੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਕੈਬਨਿਟ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿਤੇ ਲੈਂਡ ਪੂਲਿੰਗ ਪਾਲਿਸੀਆਂ ਲੈ ਕੇ ਆ ਰਹੇ ਨੇ, ਲੇਕਿਨ ਜਿੱਥੇ ਲੋਕਾਂ ਨੂੰ ਤੁਹਾਡੀ ਜ਼ਰੂਰਤ ਹੈ ਉੱਥੇ ਤਾਂ ਹਜੇ ਪਹੁੰਚ ਹੀ ਨਹੀਂ ਪਾ ਰਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਜੇਕਰ ਗੱਲ ਕਰੀਏ ਤਾਂ ਵੱਡਾ ਸਵਾਲ ਖੜਾ ਹੋ ਗਿਆ ਹੈ, ਜਿੱਥੇ ਦੋ ਸਾਲ ਪਹਿਲਾਂ ਵੀ ਪਾਣੀ ਆਇਆ, ਜਿੱਥੇ ਇੰਨੀਆਂ ਜ਼ਮੀਨਾਂ ਡੁੱਬੀਆਂ, ਉਹ ਵੀ ਮੁਆਵਜ਼ਾ ਹਜੇ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ, ਤੇ ਕਿਹੜੀ ਗੱਲੋਂ ਦਾਅਵਾ ਕਰਦੇ ਨੇ ਕਿ ਅਸੀਂ ਕਿਸਾਨਾਂ ਤੋਂ ਵੋਟਾਂ ਮੰਗਣ ਆਵਾਂਗੇ, ਅਸੀਂ ਬੇਰੁਜ਼ਗਾਰਾਂ ਤੋਂ ਵੋਟਾਂ ਮੰਗਣ ਆਵਾਂਗੇ, ਅਸੀਂ ਲੋਕਾਂ ਤੋਂ ਜਿਹੜੀਆਂ ਨੇ ਵੋਟਾਂ ਮੰਗਣ ਆਵਾਂਗੇ? ਕਿਸ ਹੱਕ ਨਾਲ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿਰਫ ਇੱਕ ਕਠਪੁਤਲੀ ਬਣ ਕੇ ਰਹਿ ਗਏ ਨੇ, ਇਸ ਤੋਂ ਉੱਤੇ ਕੁਛ ਨਹੀਂ ਹੈ। ਸਿਰਫ ਇੱਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇੰਚਾਰਜ ਬਣਾਏ ਜਾ ਰਹੇ ਨੇ, ਮੀਤ ਪ੍ਰਧਾਨ ਬਣਾਏ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਸਲੀ ਮੁੱਦਿਆਂ ਤੋਂ ਭਟਕ ਰਹੇ ਨੇ। ਜਿੱਥੇ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਹਰ ਕਿਸੇ ਪਾਰਟੀ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹੀ ਕੰਮ ਕਰਦੇ ਨਜ਼ਰ ਆ ਰਹੇ ਨੇ। ਅਜੇ ਤੱਕ ਭਾਰਤ ਆਜ਼ਾਦ ਹੋਇਆ ਹੀ ਨਹੀਂ ਹੈ, ਦੇਸ਼ ਆਜ਼ਾਦ ਹੋਇਆ ਹੀ ਨਹੀਂ ਹੈ, ਪੰਜਾਬ ਇਸੇ ਕਰਕੇ ਹੀ ਪੰਜਾਬ ਦੇ ਵਿੱਚ ਲੋਕਾਂ 'ਚ ਹਫੜਾ ਦਫੜੀ ਮਚੀ ਹੋਈ ਹੈ, ਕਿਉਂਕਿ ਜੇਕਰ ਕੋਈ ਵੀ ਪਾਰਟੀ ਆਉਂਦੀ ਹੈ, ਜਦੋਂ ਉੱਨੀ ਸੌ ਸੰਤਾਲੀ ਦੀ ਜੰਗ ਤੋਂ ਬਾਅਦ ਜਦੋਂ ਆਜ਼ਾਦ ਹੋਇਆ ਦੇਸ਼, ਕਿਸੇ ਵੀ ਪਾਰਟੀ ਨੇ ਕਿਸੇ ਦਾ ਹੱਥ ਨਹੀਂ ਫੜਿਆ ਤੇ ਉਸੇ ਕੰਮਾਂ ਤੇ ਉਤਰ ਆਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕਿਉਂਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਹੁੰਮ ਹੁਮਾ ਕੇ ਕਹਿੰਦੇ ਸੀ, ਮੈਂ ਬੇਰੁਜ਼ਗਾਰਾਂ ਨਾਲ ਹਾਂ, ਮੈਂ ਕਿਸਾਨਾਂ ਦੇ ਨਾਲ ਹਾਂ, ਮੈਂ ਕਿਸਾਨਾਂ ਦੇ ਹਿੱਤਾਂ ਦੀਆਂ ਗੱਲਾਂ ਕਰਦਾ ਹਾਂ, ਲੇਕਿਨ ਅੱਜ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹੀ ਕਿਸਾਨ ਲੱਭ ਰਹੇ ਨੇ। ਜਿੱਥੇ ਵੱਡੀ ਲੈਂਡ ਪੂਲਿੰਗ ਪਾਲਿਸੀ ਦੀ ਤਾਂ ਲੈ ਕੇ ਆ ਗਏ ਰਣਨੀਤੀ ਕਿ ਹਾਂ ਇਹਨੂੰ ਅਪਣਾਓ, ਉਹਦੇ ਮਸ਼ਹੂਰੀਆਂ ਕਰਦੇ ਤਾਂ ਸਾਹਮਣੇ ਆ ਰਹੇ ਸੀ, ਲੇਕਿਨ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ਰੂਰਤ ਹੈ, ਉੱਥੇ ਦਿਖਾਈ ਨਹੀਂ ਦੇ ਰਹੇ। ਨਾ ਹੀ ਆਪ, ਨਾ ਹੀ ਉਹਨਾਂ ਦੇ ਵਿਧਾਇਕ ਤੇ ਨਾ ਹੀ ਉਹਨਾਂ ਦੇ ਜਿਹੜੇ ਦਿੱਲੀ ਲੋਬੀ ਤੋਂ ਆਏ ਹੋਏ ਨਕਾਰੇ ਲੋਕ ਨੇ। ਇੱਕ ਵੀ ਇਨਸਾਨ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ। ਕਿਸਾਨ ਆਪਦੀਆਂ ਹੀ ਆਪ ਹੀ ਜ਼ਿੰਮੇਵਾਰੀਆਂ ਸਾਂਭ ਰਹੇ ਨੇ, ਆਪ ਹੀ ਉਹਨਾਂ ਪਾਣੀਆਂ ਦਾ ਡਟ ਕੇ ਰੋਕਣ ਵਿੱਚ ਵਿਚਾਰੇ ਲੱਗੇ ਹੋਏ ਨੇ, ਜਿੱਥੇ ਹੜ੍ਹਾਂ ਦੇ ਪਾਣੀ ਕਰਕੇ ਜ਼ਮੀਨਾਂ ਤੱਕ ਤਬਾਹ ਹੁੰਦੀਆਂ ਪੰਜਾਬ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਲੇਕਿਨ Bhagwant mann ਦੀਆਂ ਅੱਖਾਂ ਬੰਦ ਹੋ ਚੁੱਕੀਆਂ ਨੇ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਵੀ ਅੱਖਾਂ ਬੰਦ ਕਰ ਰਹੇ ਨੇ। ਮਾਨ ਸਾਹਿਬ, ਤੁਸੀਂ ਵੀ ਹੁਣ ਤਿਆਰ ਹੋ ਜਾਓ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਲੋਕਤੰਤਰ ਇਕੱਠਾ ਹੋ ਗਿਆ ਤੇ ਲੋਕਤੰਤਰ ਵੀ ਹੁਣ ਅੱਖਾਂ ਬੰਦ ਕਰਕੇ ਬੈਠ ਜਾਏਗਾ। ਧੰਨਵਾਦ।